ਸਾਡੇ ਪਿੰਡਾਂ ਵਿੱਚ ਹੁੰਦੇ ਨੀ ਫਰੈਂਡ ਮੁੰਡੇ ਕੁੜੀਆਂ, ਫੇਰ ਵੀ ਮੈਂ ਤੇਰੀ ਗੱਲ ਮੰਨੀ। ਤੇਰੇ ਸਾਹਮਣੇ ਸੀ ਗੈਰੀ, ਤੈਨੂੰ ਦਿਸਿਆ ਹੀ ਨਹੀਂ। ਤੂੰ ਤਾਂ ਗੈਰਾਂ ਨਾਲ ਨਸ਼ੇ 'ਚ ਸੀਗੀ ਅੰਨ੍ਹੀ। ਇਹ ਤੇਰਾ ਦੇਖ ਕਿਰਦਾਰ ਮੁੜ ਪਿੰਡ ਆ ਗਿਆ, ਨੀ ਸ਼ਹਿਰ ਝੂਠਿਆਂ ਦਾ ਛੱਡ ਮੁੰਡਾ ਪਿੰਡ ਆ ਗਿਆ। ਸਾਡੇ ਦੋਹਾਂ ਵਿੱਚ ਜਦੋਂ ਤੇਰਾ ਫਰੈਂਡ ਆ ਗਿਆ ਨੀ ਮੇਰੇ, ਸਾਡੇ ਦੋਹਾਂ ਵਿੱਚ ਜਦੋਂ ਤੇਰਾ ਫਰੈਂਡ ਆ ਗਿਆ ਨੀ, ਮੇਰੇ ਪਿਆਰ ਦੀ ਕਹਾਣੀ ਦਾ ਦੀ ਐਂਡ। ਸਾਡੇ ਦੋਹਾਂ ਵਿੱਚ ਜਦੋਂ ਤੇਰਾ ਫਰੈਂਡ ਆ ਗਿਆ ਨੀ, ਮੇਰੇ ਪਿਆਰ ਦੀ ਕਹਾਣੀ ਦਾ ਸੀ ਐਂਡ ਆ ਗਿਆ। ਦਿਲ ਤੜਫਾਇਆ ਮੇਰਾ, ਚੈਨ ਤੂੰ ਗਵਾਇਆ ਮੇਰਾ, ਸੋਹਣੀਏ ਤੂੰ।